ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਆਪਾਂ ਇੱਕ ਨਵੀਂ ਚੀਜ਼ ਕਰਨ ਦੀ ਕੋਸ਼ਿਸ਼ ਕਰਾਂਗੇ। ਮਨ 'ਚ ਇੱਛਾ ਬਹੁਤ ਚਿਰ ਦੀ ਹੈਗੀ ਸੀਗੀ ਤੇ ਅੱਜ ਸੋਚਿਆ ਹੁਣ ਥੋੜ੍ਹੇ ਫ੍ਰੀ ਸੀਗੇ ਵੀ ਕਰੀਏ। ਅੱਜ ਬਣੇ ਰਹੋ ਬਲੌਗ 'ਚ, ਆਪਾਂ ਤੁਹਾਨੂੰ ਦਿਖਾਵਾਂਗੇ। ਮੇਰੇ ਮਨ 'ਚ ਬਹੁਤ ਚਿਰ ਦੀ ਇੱਛਾ ਸੀ ਵੀ ਇਹ ਕੰਮ ਆਪਾਂ ਕਰਨਾ। ਅੱਜ ਹੈਗਾ ਟਾਈਮ, ਕਰਦੇ ਟਰਾਈ ਕਰਕੇ ਦੇਖਾਂਗੇ, ਹੋਇਆ ਤਾਂ। ਪਿਛਲੇ ਗਰਮ ਗਰਮੀਆਂ 'ਚ ਆਪਾਂ ਨੇ ਕੱਦੂ ਦੀਆਂ ਬੇਲਾਂ ਲਾਈਆਂ ਹੋਈਆਂ ਸੀ, ਇਸ ਵਾਰ ਵੀ ਲਾਇਆ ਸਮਾਨ ਕਰ ਆਪਾਂ ਨੇ ਸਾਰਾ। ਉਹਦਾ ਨਾ ਇੱਕ ਹੱਥੋਂ ਕੱਦੂ ਰਹਿ ਗਿਆ ਸੀ, ਹੱਥੋਂ ਕੱਦੂ ਟੁੱਟਿਆ ਨਹੀਂ ਹੈਗਾ, ਉਹ ਕੱਦੂ ਪੱਕ ਗਿਆ ਸੀਗਾ। ਇਹ ਪਿਆ ਕੱਦੂ, ਇਹ ਸਾਂਭ ਕੇ ਰੱਖ ਲਿਆ ਸੀਗਾ। ਹੁਣ ਇਹ 'ਚੋਂ ਆਪਾਂ ਇਹ ਕੱਦੂ ਸਾਡਾ ਜੀ ਪਿਛਲੇ ਹੱਥ ਤੋਂ ਪੱਕਾ ਤੋੜਿਆ ਨਹੀਂ, ਸਾਨੂੰ ਪਤਾ ਨਹੀਂ ਲੱਗਿਆ, ਲੁਕਿਆ ਰਹਿ ਗਿਆ ਸੀ ਇਹ। ਇਹਦੇ ਨਾਲ ਤਾਂ ਕੱਟਾਂਗੇ ਬੀਜ ਤੇ ਨਾਲ ਇਹ ਤੋਂ ਇੱਕ ਹੋਰ ਕੰਮ ਲਵਾਂਗੇ ਘੈਂਟ, ਇਹਦੀ ਵਰਤੋਂ ਕਰਾਂਗੇ ਆਪਾਂ। ਬਣੇ ਰਹੋ ਬਲੌਗ ਨੂੰ, ਦਿਖਾਵਾਂਗੇ ਵੀ ਸਾਰਾ। ਆ ਜਾਓ ਫਿਰ, ਕਰਦੇ ਹਾਂ ਆਪਾਂ ਤਿਆਰੀ ਇਹਦੀ। ਕਾਲਾ ਮੇਰੇ ਨਾਲ ਹੈ ਭਾਈ, ਤੁਹਾਨੂੰ ਦਿਖਾਵਾਂਗੇ। ਇਹ ਭਾਈ ਕੱਦੂ ਹੈ, ਇਹਨੂੰ ਅਸੀਂ ਕਰਾਂਗੇ ਹੁਣ ਤਿਆਰ, ਨਾਲੇ ਇਹ 'ਚੋਂ ਕੱਢਾਂਗੇ ਬੀਜ, ਕਿਉਂਕਿ ਅਗਲੀ ਵਾਰ ਫੇਰ ਦੁਬਾਰਾ ਲਾਉਣਾ ਪੈ ਜਾਂਦਾ ਕਿਤੇ ਹਨਾ ਆਪਾਂ ਨੂੰ ਕੱਦੂ ਵੀ। ਵੀ ਇੱਕ ਤੋਂ ਹੋਰ ਕੰਮ ਲੈਂਦੇ ਹਾਂ, ਟਰਾਈ ਕਰਦੇ ਹਾਂ ਤੇ ਕਿ ਅਸੀਂ ਜੇ ਬਣ ਗਿਆ ਸਾਡਾ ਕੰਮ ਇਹ ਤਾਂ ਅਸੀਂ ਤੁਹਾਨੂੰ ਦਿਖਾਵਾਂਗੇ ਬਾਅਦ ਚ ਬਣਾ ਕੇ। ਹੁਣ ਅਸੀਂ ਟਰਾਈ ਕਰਦੇ ਹਾਂ, ਇਹਨੂੰ ਕੱਟਦੇ ਹਾਂ, ਵਿੱਚੋਂ ਬੀਜ ਕੱਢਦੇ ਹਾਂ ਪਹਿਲਾਂ ਤਾਂ। ਬਣੇ ਰਹੋ ਤੁਸੀਂ।
ਐਂ ਕਰ, ਆ ਰਹੀ ਆ ਰਹੀ ਆ ਰਹੀ ਆ ਰਹੀ ਆ ਰਹੀ।
ਉਹ ਨਿਕਲੀ।
ਆ ਰਹੀ, ਹਾਂ ਹਾਂ।
ਇੰਨਾ ਕੱਢ ਲਾਂਗੇ।
ਹਾਂ ਹਾਂ ਹਾਂ, ਆ ਰਹੀ ਨਾ, ਆ ਰਹੀ ਨਾ, ਵਧੀਆ ਵੱਡੇ ਨੂੰ ਇਹ ਚਾਰਾਂ ਪਾਸੋਂ।
ਆਰੀ ਆਪਾਂ ਲੈ ਲਈ, ਆਰੀਆਂ ਕਰਾਂਗੇ ਵੱਢ ਕੇ ਦੇਖਦੇ ਹਾਂ।
ਆਰੀ ਨਾਲ ਚੀਰ ਪਾਉਣੇ ਆ ਬਈ।
ਪਹਿਲਾਂ ਕੱਢਾਂਗੇ ਬੀਜ ਚੋਂ ਆਪਾਂ ਤੇ ਨਾਲੇ ਤੋਂ ਕੰਮ ਹੋਰ ਲਵਾਂਗੇ। ਕਾਲਿਆ ਥੱਲੇ ਕਰਨਾ ਵੱਲ।
ਬਸ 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 ਬਸ, ਐਂ ਕਰ ਐਂ ਦੇ ਵੱਢ।
ਇੰਨਾ ਕੁ ਬਹੁਤ ਹੈ।
ਹਾਂ ਹਾਂ, ਬਹੁਤ ਇੰਨਾ ਤਾਂ ਵੜ ਜਾ ਕਰੂ ਜਾਂਦਾ ਵੜ।
ਹਨਾ। ਪਹਿਲਾਂ ਦੱਸ ਪਤਾ ਲੱਗ ਜੂ ਬਸ ਕਰਨ ਮੈਨੂੰ। ਲਓ ਜੀ, ਆਪਣਾ ਮੋਗਾ ਨਿਕਲ ਗਿਆ ਤਾਂ ਹੁਣ ਵੀ ਦੇਖ ਰਹੇ ਮਾੜੇ ਮੋਟੇ ਹੋਣਗੇ, ਕਿੰਨੇ ਕੁ ਹੈਗੇ ਦੇਖਦੇ ਆ, ਵੀ ਕੱਢਾਂਗੇ ਚੋਂ ਵਿੱਚ ਨੂੰ ਕਰਾਂਗੇ ਖਾਲੀ।
ਠੀਕ ਹੋਣੇ ਜਿਹੜਾ ਵਿੱਚੋਂ ਕੱਚੇ ਰਹਿ ਗਏ ਨਾ ਵਿੱਚ।
ਕੱਚੇ ਰਹੇ, ਬਣੇ ਨਹੀਂ ਪਹਿਲਾਂ ਪੱਕ ਲਿਆ ਆਪਾਂ ਨੇ। ਹਜੇ ਟਾਈਮ ਲੱਗਦਾ ਨਾ, ਕਾਫੀ ਟਾਈਮ ਲੱਗਦਾ ਵੀ ਤਿਆਰ ਹੋਣ। ਆਪਾਂ ਨੂੰ ਕਾਹਲੀ, ਸਾਨੂੰ ਵੀ ਕੱਢਣ ਦੀ ਕਾਹਲੀ ਸੀ ਥੋੜ੍ਹੀ ਜਿਹੀ, ਛੇਤੀ ਕੱਢ ਲਈ ਸੀ ਨੇ। ਚਲੋ ਵੀਹ ਦਾ ਸਾਨੂੰ ਕਿਹੜੀ ਲੋੜ ਨਹੀਂ, ਵੀਹ ਤਾਂ ਹੈਗੇ ਨੇ ਸਾਡੇ ਕੋਲ, ਇਹਦਾ ਆਪਾਂ ਹੋਰ ਕੰਮ ਲਵਾਂਗੇ ਵੈਸੇ, ਉਹਦੇ ਵਾਸਤੇ ਕਰਿਆ ਮਿਹਨਤ ਆਪਾਂ ਨੇ। ਚਲੋ ਵੀਹ ਤਾਂ ਐਂ ਸੀ ਵੀ ਬਹਾਨਾ ਵਿੱਚੋਂ ਸਾਫ਼ ਹੋ ਜੂ ਨਾਲੇ। ਚਲੋ।
ਲਓ ਜੀ, ਇਹ ਆਪਣਾ ਮੋਗਾ ਨਿਕਲ ਚੁੱਕਿਆ ਇਹ ਚੋਂ। ਹੁਣ ਇਹਦਾ ਆਪਾਂ ਇਹਦਾ ਕੰਮ ਕਰਨਾ ਉਹ ਕਰਾਂਗੇ ਆਪਾਂ। ਦੇਖਿਓ ਤੁਸੀਂ, ਬਣੇ ਰਹੋ ਆਪਣੇ ਨਾਲ। ਕਾਹ ਤਾਰ ਦੇਖੀ ਤੂੰ? ਹੁਣ ਲੈ ਲਈ ਆਪਾਂ ਤਾਰ ਇੱਕ, ਤਾਰ ਪਾਵਾਂਗੇ ਇਹਦੇ ਵਿੱਚ ਦੀ।
ਬਾਂਸ
ਹੁਣ ਤਾਰ ਨੂੰ ਦੇਖ ਕੇ ਤੁਸੀਂ ਸਮਝ ਗਏ ਹੋਵੋਗੇ ਮੈਨੂੰ ਲੱਗਦਾ, ਹੌਲੀ ਹੌਲੀ ਸਮਝ ਜਾਣਗੇ ਭਰਾ ਵਿੱਚ ਤਾਂ ਇਹ ਕੀ ਕਰਨਗੇ।
ਹੂੰ
ਬਹੁਤ ਨਾ ਨਿਕਲ
ਬਹੁਤ ਹੈ, ਬਾਹਲਾ ਨਹੀਂ ਹੋਣਾ ਕਰ, ਇੱਥੋਂ ਹੀ ਵੱਢਣਾ ਇੱਥੋਂ।
ਮੈਂ ਤਾਰ ਪਾ ਦਾਂਗੇ ਇਹਨੂੰ ਮੋੜ ਕੇ।
ਠੀਕ ਹੈ।
ਇਹਦੀ ਟਪਾਵਾਂ ਤਾਰ ਆਪਾਂ ਹੁਣ ਭਾਈ, ਦੇਖਦੇ ਹਾਂ ਕਿਵੇਂ ਟੱਪਦੀ ਆ। ਰੱਖ ਲੈ ਕਾਲੇ, ਦੇਖ ਲੈਣੇ ਕੋਈ ਇਹ ਵੀ ਤਾਰ ਆਪਾਂ ਕ੍ਰਾਸ ਕਰਦੇ ਹਾਂ, ਦੇਖਦੇ ਹਾਂ ਇੱਕ ਪਾਸੇ ਤਾਂ ਹੋ ਗਈ, ਦੂਜੇ ਪਾਸੇ ਵੀ ਹੋ ਗਈ ਤਾਂ ਚੰਗੀ ਗੱਲ ਆ। ਕੋਸ਼ਿਸ਼ ਤਾਂ ਹੈਗੀ ਵੀ ਹੋ ਜੇ, ਉਹ ਬੈਲੈਂਸ ਜਿਹਾ ਵੀ ਰਹਿ ਜੇ ਤਾਂ ਵਧੀਆ ਹਨਾ।
ਹੂੰ
ਲਓ ਜੀ, ਤਾਰ ਆਪਣੀ ਹੋਈ ਕ੍ਰਾਸ ਭਾਈ।
ਹਾਂਜੀ,
ਉਹ ਨਾ ਪੈ ਗਿਆ, ਲਓ ਜੀ, ਟੁੱਟ ਨਾ ਜਾਵੇ।
ਬਸ ਬਸ ਬਸ
ਲਓ ਜੀ ਦੇਖੋ, ਤਾਰ ਪਾ ਦੀ ਆਪਾਂ ਹੁਣ, ਦੇਖਦੇ ਹਾਂ। ਕੱਲ੍ਹ ਤਾਰ ਧਰਿਆ, ਤਾਰ ਤਾਂ ਰੱਖਿਆ। ਤੇ ਲਓ ਜੀ, ਤਾਰ ਆਪਣੇ 'ਚ ਪਾ ਲਈ ਆ। ਮੈਂ ਤੁਸੀਂ ਸਮਝ ਹੀ ਗਏ ਹੋਵੋਗੇ। ਇਸ ਨੂੰ ਆਪਾਂ ਦਿਖਾਉਂਦੇ ਆ ਵੀ ਕਾਹਤੋਂ ਕਰਿਆ, ਕਾਰਨ ਕੀ ਸੀਗਾ। ਬਣੇ ਰਹੋ ਇੱਕ ਮਿੰਟ, ਤੁਹਾਨੂੰ ਮੈਂ ਦਿਖਾਉਣਾ ਕੈਮਰਾ ਦੂਜਾ ਸਾਈਡ ਕਰਕੇ। ਇਹ ਮੇਨ ਕਾਰਨ ਹੈ ਜੀ, ਆਹ ਸਮਝ ਦੇਖ ਰਹੇ ਹੋਵੋਗੇ ਤੁਸੀਂ, ਇਹ ਆਲ੍ਹਣਾ ਹੈ। ਔਰ ਇਹਨੇ ਚਿੜੀਆਂ, ਦੋ ਛੋਟੀਆਂ ਚਿੜੀਆਂ ਹੁੰਦੀਆਂ ਨੇ ਜਿਹੜੀਆਂ, ਉਹਦੇ ਬਾਅਦ ਅਸੀਂ ਪਹਿਲਾਂ ਪਾਣੀ ਦਾ ਪ੍ਰਬੰਧ ਵੀ ਕਰਿਆ ਸੀਗਾ, ਪਰ ਹਨੇਰੀਆਂ ਥੋੜ੍ਹਾ ਜਿਹਾ ਨਿਗਾੜਾ ਹਲਿਆ ਤਾ। ਇਹ ਜਿਹੜਾ ਆਲ੍ਹਣਾ ਇਹਨੇ ਪਾਇਆ ਹੋਇਆ ਛੋਟਾ ਹੈ, ਦੋ ਚਿੜੀਆਂ ਰਹਿੰਦੀਆਂ ਨੇ ਵਿਚਾਰੀ, ਇੱਕ ਨੂੰ ਬਾਹਰ ਬੈਠਣਾ ਪੈਂਦਾ ਕਈ ਵਾਰ, ਦੇਖਿਆ ਅਸੀਂ ਨੇ। ਉਹਦੇ ਲਈ ਅਸੀਂ ਨੇ ਹੁਣ ਕੋਸ਼ਿਸ਼ ਕੀਤੀ ਹੈ ਵੀ ਇਹਦੇ ਵਾਸਤੇ ਇੱਕ ਆਲ੍ਹਣਾ ਆਪਾਂ ਹੋਰ ਤਿਆਰ ਕਰ ਦਈਏ। ਸਾਡੇ ਕੋਲ ਕੱਦੂ ਪਿਆ ਸੀਗਾ ਅਤੇ ਮੇਰੇ ਯਾਦ ਆ ਗਿਆ ਕਿੱਥੇ ਕਾਲੇ।
ਹੋ ਪਿਆ।
ਹੁਣ ਅਸੀਂ ਇਹ ਤੋਂ ਕੱਦੂ ਤੋਂ ਦੇਖੋ ਜੀ ਇਸ ਤਰੀਕੇ ਨਾਲ ਤਿਆਰ ਕਰਿਆ। ਇਹ ਸਾਡੇ ਕੋਲ ਪਿਛਲੀ ਵਾਰ ਬਚ ਗਿਆ ਸੀਗਾ, ਤੋੜਨਾ ਭੁੱਲ ਗਏ ਸੀ, ਲੁਕਿਆ ਰਹਿ ਗਿਆ ਕਿਤੇ। ਇਸ ਤਰੀਕੇ ਨਾਲ ਅਸੀਂ ਕੱਟ ਕੇ ਇਹਨੂੰ ਤਿਆਰ ਕਰ ਲਿਆ ਆਲ੍ਹਣਾ ਟਾਈਪ। ਕਾਮਯਾਬ ਹੋ ਜਾਂ ਨਾ ਹੋਵੇ ਤੇ ਟਾਈਮ ਦੱਸੂ, ਸਾਨੂੰ ਨਹੀਂ ਇਹਦੇ ਬਾਰੇ ਪਤਾ।
ਤੇ ਹੁਣ ਅਸੀਂ ਇਹਨੂੰ ਉੱਤੇ ਟੰਗਾਂਗੇ ਤੇ ਤੁਸੀਂ ਬਣੇ ਰਹੋ ਨਾਲ ਆਪਣੇ, ਹੁਣ ਦਿਖਾਵਾਂਗੇ ਵੀ ਆਪਾਂ ਨਾਲ। ਕਾਲਾ ਜੀ ਕੱਢੋ ਟੇਬਲ ਆਪਣਾ ਬਾਰੇ।
ਚਲੋ।
ਲਓ ਜੀ, ਹੁਣ ਅਸੀਂ ਕੱਢਾਂਗੇ ਟੇਬਲ ਬਾਰੇ ਤੇ ਇੱਥੇ ਟੰਗਾਂਗੇ, ਦੇਖਦੇ ਹਾਂ ਕੀ ਬਣਦਾ। ਕਾਲਾ ਭਾਈ ਮੇਰੇ ਨਾਲ ਹੀ ਹੁੰਦਾ, ਤੁਹਾਨੂੰ ਪਤਾ ਹੀ ਹੈ ਭਰਾ ਸਾਡਾ।
ਦੇਖੋ ਜੀ,
ਇੱਥੇ ਟੰਗ ਦਾਂਗੇ।
ਐ ਨੂੰ ਕਰ, ਉਹ ਉੱਥੇ ਲਾ।
ਲਓ ਜੀ, ਥੱਲੇ ਲਾ ਲਿਆ। ਕੁਰਸੀ ਲਿਆਓ ਜੀ, ਇੱਕ ਕੁਰਸੀ ਲਿਆਓ, ਇੱਥੇ ਟੰਗਾਂਗੇ ਭਾਈ ਅਸੀਂ ਆਲਣਾ।
ਕੁਰਸੀ ਲਿਆਵਾਂ।
ਸਾਡੀਆਂ ਚਿੜੀਆਂ ਔਖੀਆਂ ਹੁੰਦੀਆਂ ਨੇ।
ਇਹ ਆਲਣਾ ਬਣਾਇਆ ਭਾਈ ਅਸੀਂ ਜਾਨਵਰਾਂ ਦਾ।
ਆਲਣਾ ਤਿਆਰ ਕਰਿਆ ਆਪਾਂ ਨੇ, ਦੇਖਦੇ ਹਾਂ ਫਿਰ ਕੀ ਬਣਦਾ। ਹੁਣ ਦਿਖਾਵਾਂਗੇ, ਹੁਣ ਅਸੀਂ ਟੰਗਦੇ ਹਾਂ, ਨਾਲ ਦੀ ਦੇਖੀ ਚੱਲਿਓ। ਜੇ ਕੋਈ ਗਲਤੀ ਹੋਈ ਦੱਸਿਆ ਕਰੋ ਭਾਈ। ਕਈ ਵਾਰ ਕੋਈ ਗਲਤੀ ਵਲਤੀ ਹੋਈ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ, ਐਡੇ ਸੀ ਬੰਦੇ ਬਾਲੇ ਤਾਂ ਹੈ ਨਹੀਂ, ਤੁਹਾਨੂੰ ਪਤਾ ਹੀ ਆ।
ਹੈ ਹੋਰ ਉਹ ਪੁੰਨਾ ਹੈ ਜਾਨਵਰਾਂ ਦਾ।
ਤੇ ਟੰਗਣ ਦੀ ਕੋਸ਼ਿਸ਼ ਕਰਦੇ ਹਾਂ ਜੀ।
ਇਹ ਨਹੀਂ ਹਟਦੀ, ਅਜੇ ਰੱਖ ਲਓ ਬਸ।
ਉਹ ਕਿੱਧਰ ਰੱਖੀ ਹੈ?
ਇਹ ਪਾਸੇ ਰੱਖ ਲਵਾਂਗਾ ਦਾ ਆਖਰ ਤਾਂ ਇਹ ਨਹੀਂ ਰੱਖ।
ਦੇਖ ਲੈ,
ਉਹ ਟੰਗ ਦੀ ਮਦਦ ਤਾਂ ਬਸ ਬਸ ਆਹ ਦੇਖ। ਹਾਂ, ਹੁਣ ਐ ਕਰ ਇਹਨੂੰ ਲਾ ਜੀ। ਹਾਂ, ਇਹਦੇ ਨਾਲ ਇਹਦੇ ਨਾਲ। ਚਲੋ ਭਗਤ ਵੜ ਜੂਗਾ ਜਾ ਕੇ ਲੋ।
ਠੀਕ ਹੈ,
ਠੀਕ ਹੈ,
ਲੈ ਭਾਈ।
ਹੁਣ ਆ ਤਾਂ ਭਾਈ ਦਾੜਨਾ।
ਲਓ ਜੀ, ਆਲਾ ਆਪਣਾ ਟੰਗਿਆ ਗਿਆ ਭਾਈ, ਦੇਖ ਰਹੇ ਹੋ ਤੁਸੀਂ। ਦੇਖਾਂਗੇ ਹੁਣ ਕਿਵੇਂ ਚੱਲਦਾ ਕੰਮ, ਚਿੜੀਆਂ ਬਹਿੰਦੀਆਂ ਨੇ ਕਹਿੰਦਾ ਬਹਿੰਦੀਆਂ ਨੇ, ਤੁਹਾਨੂੰ ਉਹ ਵੀ ਦਿਖਾਵਾਂਗੇ ਆਪਾਂ। ਬਣੇ ਰਹੋ ਆਪਣੇ ਬਲੌਗ 'ਚ, ਦੱਸਿਓ ਕਿਵੇਂ ਲੱਗਿਆ। ਇਹ ਆਲਣਾ ਤੁਸੀਂ ਪਿੱਛੇ ਦੇਖ ਹੀ ਰਹੇ ਹੋ, ਉਹ ਟਮਕ ਰਿਹਾ। ਇਹ ਇੱਕ ਪਹਿਲਾਂ ਛੋਟਾ, ਇਹਨਾਂ ਨੇ ਆਪ ਹੀ ਮਿਹਨਤ ਨਾਲ ਪਾਇਆ ਸੀ ਵਿਚਾਰੀਆਂ ਨੇ। ਇੱਕ ਵਾਰ ਡਿੱਗ ਵੀ ਗਿਆ ਸੀਗਾ ਇਹ, ਇਹ ਦੁਬਾਰਾ ਸੈੱਟ ਕਰਕੇ ਤਾਰ ਨਾਲ ਬੰਨਤਾ ਸੀਗਾ।
ਅੱਛਾ, ਉਹ ਟਰੈਕਟਰ ਲੰਘ ਜਾਂਦਾ।
ਤੇ ਹੁਣ ਦੁਬਾਰਾ ਅਸੀਂ ਨੇ ਇੱਕ ਹੋਰ ਬੰਨਿਆ, ਦੇਖਦੇ ਹਾਂ ਕੱਦੂ ਤੋਂ ਤਿਆਰ ਕਰਕੇ। ਦੱਸਿਓ ਕਮੈਂਟ ਕਰਕੇ ਵੀ ਸਹੀ ਹੈ, ਐਂ ਹੋ ਸਕਦਾ ਕਿ ਨਾ ਹੋ ਸਕਦਾ। ਤੇ ਅੱਗੇ ਜੇ ਚਿੜੀਆਂ ਬੈਠਣਗੀਆਂ ਤੁਹਾਨੂੰ ਆਪਾਂ ਉਹ ਵੀ ਦਿਖਾਵਾਂਗੇ ਇਸ ਬਲੌਗ ਵਿੱਚ ਅਗਲੇ 'ਚ, ਵੀ ਆਪਣਾ ਇਹ ਪਲਾਨ ਜਿਹੜਾ ਕਾਮਯਾਬ ਹੈ ਕਿ ਨਾ ਹੈਗਾ। ਜੇ ਆਪਣਾ ਠੀਕ ਰਿਹਾ ਤਾਂ ਆਪਾਂ ਕੋਸ਼ਿਸ਼ ਕਰਾਂਗੇ ਵੀ ਹੋਰ ਵੀ ਆਲ੍ਹਣੇ ਟੰਗੀਏ। ਤੇ ਸਾਡਾ ਪਾਣੀ ਵਾਲਾ ਸਿਸਟਮ ਬਣਾਇਆ, ਉਹ ਵੀ ਸੈੱਟ ਕਰਦੇ ਹਾਂ ਅੱਜ, ਉਹ 'ਚ ਵੀ ਪਾਣੀ ਪੂਣੀ ਪਾ ਦਾਂਗੇ, ਉਹ ਵੀ ਆਪਾਂ ਕਰ ਹੀ ਦਿੰਦੇ ਹਾਂ। ਹੋਰ ਨਾਲੇ ਪਾਣੀ ਲਿਆ, ਪਾਣੀ ਪਾਈ ਲਈ ਓਏ,
ਲੈ ਜੀ ਚਾਰ ਪੰਜ ਵਜੇ ਆਹੀ ਲੈ ਜੀ ਉਦੋਂ ਇਹ ਆ ਪਾਣੀ ਪਾ ਦੇ
ਪਾਈ ਲੈਣੇ ਲਿਆ। ਕੌਣ ਹੈ?
ਇਹਨੂੰ ਸਮਾਰ ਕੇ ਕਹ ਦੇ ਦੇ ਇਹਦਾ ਸਾਧੂ ਕਦੋਂ ਆਉਣਾ ਉਹ ਆਪਣੀ ਸੀਸੀ ਜੀ ਓਏ
ਕੌਣ ਸੀਗਾ? ਕੋਈ ਹੋਰ ਚੱਕ ਲੈ, ਕੋਈ ਮਰਜ਼ੀ ਚੱਕ ਲੈ, ਕਿੰਨਾ ਹੈ ਸਾਡੀ, ਕੋਈ ਮਰਜ਼ੀ ਚੱਕ ਲੈ।
ਹੈ ਖਾਲੀ ਦਾ ਇਹ ਛੋਟੀਆਂ ਨੇ।
ਆਹ ਗਲਾਸ ਨਾਲ ਭਰ ਕੇ
ਹਾਂ ਗਲਾਸ ਨਾ ਪਾ ਦੇਣਾ ਵੱਡੇ ਆ ਥੋੜਾ ਆਹੀ ਲੈ ਲੈ ਦੋ ਮਗਰ ਪਾ ਨਹੀਂ ਆ ਲੈ ਭਾਈ ਆ ਬੰਦਾ ਘਰ ਤੋਂ ਨਵਾਂ ਨਵਾਂ ਇੱਕ ਹੋਰ ਪਾ ਦੇ
ਲੈ, ਹੋਰ ਨਹੀਂ ਪੈਣਾ ਪਾਣੀ, ਥੋੜਾ ਪਾਣੀ ਤਾਂ ਦੇਖਦਾ ਮੈਂ, ਜੇ ਪੈ ਗਿਆ ਤਾਂ ਪਾ
ਕੌਣ ਹੈ ਘਰ ਕਦੋਂ ਗਿਆ ਯਾਰ ਕੱਪ ਕਦੋਂ ਮਾਰਦਾ ਮੈਂ ਐ ਨਾ ਕੰਮ ਕਰਿਆ ਕਰੋ ਤੁਸੀਂ।
ਪੱਕਾ ਕੋਈ ਨਹੀਂ ਪੈਣਾ।
ਫਿਰ ਤਾਂ ਉਹ ਦੇਖ ਰੋਟੀਆਂ ਜਿਹੜੇ ਭਰਾ ਉਹ ਕੀ ਕਰ ਗਿਆ ਮੁੰਡੇ ਓਏ ਹੁਣ ਕੀ ਕਰਕੇ ਗਏ ਕਿਹੜਾ ਆਉ ਆ ਗਿਆ
ਹੋ ਗਿਆ ਜੀ, ਟੇਢਾ ਕੰਮ ਆ। ਸਾਡਾ ਪਾਣੀ ਲੱਗਾ ਡੁੱਲਣ, ਕਰਾਂਗੇ ਸੈਟ। ਮੈਂ ਦੇਖਦੇ ਜੇ ਹੋਇਆ ਬੈਠ
ਮੈਂ ਯਾਰ ਪਤਾ ਨਹੀਂ ਲੱਗਦਾ ਤੇਰੇ ਕੋਲ ਆਪ ਹੈ
ਪਾਣੀ ਥੋੜਾ ਜਿਹਾ ਥੋੜੀ ਟੇਢਾ ਹੋ ਗਿਆ ਯਾਰ, ਸੈੱਟ ਕਰਨਾ ਪਊ। ਟੇਢਾ ਜਿਹਾ ਹੋ ਗਿਆ, ਪਤਾ ਨੀ ਕੀ ਹੋ ਗਿਆ।
ਇੱਥੇ ਹੈਡ ਸੋਹਣਾ ਹੈ। ਆ ਪੱਤੀ ਦਾ ਤੁਹਾਡੇ ਤੇ ਸਮਝੇ ਕਰਨੀ ਆ।
ਲਿਆ ਪਾਣੀ ਥੋੜਾ ਜਿਹਾ ਪਾ ਲੈਂਦੇ, ਚਲੋ ਫਿਰ ਚਾਰ ਕਿਲੋ ਤਾਂ ਹੁੰਦਾ।
ਆਵੇ ਰਾਹ ਪਹਿਲਾਂ ਇਹ ਬੜੀ ਹੋਣੇ ਦੋ ਲਵਾ ਦੇ ਲੈ ਕੀ ਕਰਦੇ ਨੇ ਮੈਂ ਲੋਕ ਮੈਂ ਦੋ ਕਿੱਲੇ ਵਾਲੇ ਮਿੱਟੀ ਨੂੰ।
ਹਾਂ, ਬਹੁਤ
ਐਵੇਂ ਤਾਂ
ਇੱਕ ਮਿੰਟ, ਇਹ ਵਾਲਾ ਸਿਸਟਮ ਹਿੱਲਿਆ ਪਿਆ, ਦੁਬਾਰੇ ਕੋਸ਼ਿਸ਼ ਕਰਾਂਗੇ ਹੁਣ ਨਵਾਂ ਬਣਾ ਕੇ ਨਾ ਸੈੱਟ ਜਾ ਕਰਾਂਗੇ ਵਧੀਆ। ਦੂਜਾ ਕੇਰਾਂ ਪਾਤਾ ਨਾਲ ਨਹੀਂ, ਸਾਡੇ ਹੁਣ ਦੋ ਹੋ ਗਏ, ਦੇਖਾਂਗੇ ਵੀ ਦੂਜਾ ਕਾਮਯਾਬ ਹੁੰਦਾ ਕਿ ਨਾ ਹੁੰਦਾ, ਤੇ ਕੋਸ਼ਿਸ਼ ਹੈ ਬਾਕੀ। ਤੇ ਆਪਣਾ ਬਲੌਗ ਤੁਹਾਨੂੰ ਇਹ ਕਿਵੇਂ ਲੱਗਿਆ ਇਹ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ। ਆਪਦੇ ਵੱਲੋਂ ਅਸੀਂ ਮਿਹਨਤ ਕੀਤੀ ਹੈ ਭਾਈ, ਬਾਕੀ ਚਲੋ ਕਿਸਮਤ ਹੈ ਹਨਾ ਪੰਛੀ ਪੰਛੀਆਂ ਦੀ, ਜਾਨਵਰਾਂ ਦੀ ਵਿਚਾਰਿਆਂ ਦੀ। ਆਉਣਗੇ ਤਾਂ ਵਧੀਆ। ਚਲੋ ਠੰਡ 'ਚ ਹੈ, ਥੱਲੇ ਆ ਸੈੱਟ ਦੇ ਨੀਚੇ ਆ, ਥੋੜ੍ਹਾ ਖਤਰਾ ਘੱਟ ਹੁੰਦਾ।
ਆ ਕੇ ਉਹ ਤੁਸੀਂ ਪੰਜਾਹ।
ਤੇ ਕਿਵੇਂ ਲੱਗੀ ਆਪਣੀ ਕੋਸ਼ਿਸ਼ ਇਹ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ, ਤੇ ਆਪਣੇ ਪੇਜ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਦੁਬਾਰਾ ਫੇਰ ਮਿਲਾਂਗੇ ਨਵੇਂ ਬਲੌਗ 'ਚ, ਤੇ ਜੇ ਚਿੜੀਆਂ ਬੈਠੀਆਂ ਪਈਆਂ ਨੂੰ ਉਹ ਵੀ ਦਿਖਾਵਾਂਗੇ ਬੈਠਣ ਲੱਗ ਗਈਆਂ। ਧੰਨਵਾਦ ਜੀ, ਮਿਲਾਂਗੇ ਦੁਬਾਰਾ, ਸ਼ੁਕਰੀਆ, thank you.